ਆਹ ਦੇਖੋ ਦੋਸਤੋ, ਆ ਬਸੀ ਪਠਾਣਾ ਤੋਂ ਸੰਗਤ ਆਈ ਹੈ ਜੀ, ਬਸੀ ਪਠਾਣਾ ਤੋਂ ਸੇਵਾ ਲੈ ਕੇ। ਇਹ ਦੇਖ ਲਓ ਜੀ, ਇਹ ਆ ਪੰਜਾਬੀਆਂ ਦੀ ਏਕਤਾ, ਇਹ ਆ ਪੰਜਾਬੀਆਂ ਦੀ ਮੁਹੱਬਤ ਇੱਕ ਦੂਜੇ ਦੇ ਲਈ, ਜਿਹੜੀ ਸਾਰੀ ਦੁਨੀਆ ਤੋਂ ਪੰਜਾਬ ਨੂੰ ਅਲੱਗ ਕਰਦੀ ਆ। ਇਹ ਬਸੀ ਪਠਾਣਾ ਤੋਂ ਟਰਾਲੀਆਂ ਆਈਆਂ, ਜਦ ਕਿ ਇਹਨਾਂ ਨੂੰ ਇਸ ਹੜ੍ਹ ਦਾ, ਇਸ ਢਾਹ ਦਾ ਕੋਈ ਖਤਰਾ ਨਹੀਂ ਹੈ। ਇਹ ਸਿਰਫ ਇੱਕ ਪਿਆਰ ਆ, ਇੱਕ ਮੁਹੱਬਤ ਆ, ਪੰਜਾਬੀ ਦਾ ਪੰਜਾਬੀ ਲਈ ਫਿਕਰ ਹੈ। ਇਸ ਕਰਕੇ ਇਹ ਜਿਹੜੀ ਸੰਗਤ ਆ ਬਸੀ ਪਠਾਣਾ ਤੋਂ ਬਾਈ ਜੀ ਮਿੱਟੀ ਲੈ ਕੇ ਆਏ ਆ। ਮਿੱਟੀ ਵੀ ਸਿੱਧੀ ਨਹੀਂ ਲੈ ਕੇ ਆਏ, ਇਹ ਮਿੱਟੀ ਦੇ ਥੈਲੇ ਭਰ ਕੇ ਲੈ ਕੇ ਆਏ ਆ, ਤਾਂ ਜੋ ਕੋਈ ਟਾਈਮ ਦੀ ਵੇਸਟਿੰਗ ਨਾ ਹੋਵੇ, ਟਾਈਮ ਖਰਾਬ ਨਾ ਹੋਵੇ। ਸਿੱਧਾ ਜਾ ਕੇ ਇਹ ਥੈਲਾ ਇਹ ਜਿਹੜਾ ਢਾਹ ਦੇ ਉੱਤੇ, ਜਿੱਥੇ ਢਾਹ ਲੱਗੀ ਹੈ, ਉਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ, ਜਲਦੀ ਤੋਂ ਜਲਦੀ ਢਾਹ ਨੂੰ ਰੋਕਿਆ ਜਾਵੇ। ਇਹ ਆ ਪੰਜਾਬ, ਇਹ ਆ ਪੰਜਾਬ ਦੀਆਂ ਤਸਵੀਰਾਂ। ਇਸੇ ਲਈ ਮੈਂ ਕਹਿੰਦਾ ਹੁੰਦਾ ਕਿ ਪੰਜਾਬ ਨੂੰ ਕੋਈ ਮੁਸੀਬਤ ਕਦੇ ਹਰਾ ਨਹੀਂ ਸਕਦੀ। ਪੰਜਾਬ ਨੂੰ ਸਤਲੁਜ ਤਾਂ ਕਿਆ, ਸਮੁੰਦਰ ਦੀ ਵੀ ਢਾਹ ਪੰਜਾਬ ਨੂੰ ਹਰਾ ਨਹੀਂ ਸਕਦੀ। ਸਤਿ ਸ਼੍ਰੀ ਅਕਾਲ। ਇਹ ਆ ਦੋਸਤੋ ਪੰਜਾਬ। ਬਾਈ ਜੀ, ਕਿੱਥੋਂ ਆਏ ਆ?
ਬਧੇਸ਼ ਕਲਾਂ ਜੀ।
ਹਾਂਜੀ?
ਬਧੇਸ਼ ਕਲਾਂ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਬਧੇਸ਼ ਕਲਾਂ ਤੋਂ।
ਤਹਿਸੀਲ ਖਮਾਣੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ।
ਅੱਛਾ ਜੀ, ਤੁਹਾਨੂੰ ਤਾਂ ਕੋਈ ਖਤਰਾ ਵੀ ਨਹੀਂ ਹੈ?
ਨਹੀਂ, ਨਹੀਂ।
ਇਸ ਢਾਹ ਦਾ, ਤੁਸੀਂ ਫੇਰ ਵੀ ਪਹੁੰਚੇ ਆ।
ਉਹ ਸਾਡੇ ਹੀ ਭਰਾ ਨੇ ਜਿਨ੍ਹਾਂ ਨੂੰ ਢਾਹ ਦਾ, ਜਿਨ੍ਹਾਂ ਲਈ ਅਸੀਂ ਆਏ ਆ।
ਬਾਈ, ਆਹੀ ਚੀਜ਼ਾਂ ਏ ਜਿਹੜੀਆਂ ਪੰਜਾਬ ਨੂੰ ਸਾਰੀ ਦੁਨੀਆ ਤੋਂ ਤਾਕਤਵਰ ਬਣਾਉਂਦੀਆਂ, ਅਮੀਰ ਬਣਾਉਂਦੀਆਂ। ਇਹੀ ਸਾਡੀ ਏਕਤਾ ਏ।
ਅਸੀਂ ਆਏ ਵੀ ਹੈ।
ਆ ਵਾਹ ਜੀ ਵਾਹ। ਬਾਈ ਜੀ, ਹੋਰ ਸੋਨੀ ਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਾਈ ਜੀ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਭਰਾ ਸਰਬਜੀਤ ਸਿੰਘ ਜੀਤੀ ਆ ਵਿਦੇਸ਼ਾਂ ਤੋਂ।
ਹਾਂਜੀ।
ਉਹਨਾਂ ਨੇ ਮਦਦ ਭੇਜੀ ਹੈ, ਸਵੇਰੇ ਸਾਡੀ ਗੱਲ ਹੋਈ ਸੀ। ਸੋ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੂੰ ਤਾਂ ਕੋਈ ਪਾਣੀ ਦਾ ਨੁਕਸਾਨ ਵੀ ਨਹੀਂ ਹੈਗਾ, ਤਾਂ ਫਿਰ ਵੀ ਇਨਸਾਨੀਅਤ ਦੇ ਨਾਤੇ ਇਹਨਾਂ ਭਰਾਵਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਸੋ ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ।
ਵੈਸੇ ਕਹੇਂਗੇ ਉੱਥੇ ਆਏਂਗੇ।
ਵੈਸੇ ਬਾਈ ਜੀ, ਜਿੱਥੇ ਢਾਹ ਲੱਗੀ ਆ ਇਸ ਟਾਈਮ, ਉੱਥੋਂ ਇਹਨਾਂ ਦਾ ਜਿਹੜਾ ਪਿੰਡ ਆ, ਕਿੰਨੇ ਕੁ ਕਿਲੋਮੀਟਰ, ਕਿੰਨੀ ਦੂਰੀ ਤੇ ਆ?
ਤਕਰੀਬਨ ਹੋਊਗਾ ਜੀ 25, 20-25 ਕਿਲੋਮੀਟਰ ਹੋਊਗਾ ਜੀ।
ਬਾਈ ਜੀ, 20-20, 25-25, 30-30 ਕਿਲੋਮੀਟਰ ਤੇ ਸੰਗਤਾਂ ਪਹੁੰਚ ਰਹੀਆਂ। ਇਹ ਆ ਪੰਜਾਬ, ਇਹ ਆ ਦੋਸਤੋ ਪੰਜਾਬ। ਇਹ ਦੇਖੋ ਪੰਜਾਬ ਦੀਆਂ ਤਸਵੀਰਾਂ। ਸੋ ਬਾਈ ਜੀ, ਧੰਨਵਾਦ।